ਬਾਈ ਜਨਵਰੀ ਨੂੰ ਅਯੋਧਿਆ ਦੇ ਵਿੱਚ ਸ਼੍ਰੀ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਦੀ ਖੁਸ਼ੀ ਵਿੱਚ ਇਸ ਵਾਰ ਦੀਵਾਲੀ ਮਨਾਈ ਜਾਏਗੀ। ਗੁਰਦਾਸਪੁਰ ਦੇ ਗੋਲਡਨ ਸਕੂਲ ਦੇ ਵਿੱਚ ਸ਼ਹਿਰ ਦੇ ਸਾਰੇ ਮੰਦਰਾਂ ਨੂੰ ਕਲਸ਼ ਦੇਣ ਦੇ ਲਈ ਇੱਕ ਕਾਰਜਕ੍ਰਮ ਕੀਤਾ ਗਿਆ। ਇਸ ਕਾਰਜਕ੍ਰਮ ਦੇ ਵਿੱਚ ਉਚੇਚੇ ਤੌਰ ਤੇ ਦਿਵਯ ਜੋਤੀ ਜਾਗਰਤੀ ਸੰਸਥਾਨ ਦੇ ਸਵਾਮੀ ਰਣਜੀਤਾਨੰਦ ਤੇ ਗੋਲਡਨ ਕਾਲਜ ਦੇ ਚੇਅਰਮੈਨ ਤੇ ਪ੍ਰਸਿੱਧ ਸਮਾਜ ਸੇਵੀ ਮੋਹਿਤ ਮਹਾਜਨ ਜੀ ਉਪਸਥਿਤ ਸੀਗੇ। ਇਸ ਮੌਕੇ ਤੇ ਸ਼ਹਿਰ ਦੇ ਬਹੁਤ ਸਾਰੇ ਮੁਹੱਲਿਆਂ ਦੇ ਵਿੱਚੋਂ ਮੰਦਰਾਂ ਦੇ ਪ੍ਰਬੰਧਕ ਤੇ ਮੁਹੱਲਾ ਨਿਵਾਸੀ ਢੋਲ ਨਗਾੜਿਆਂ ਦੇ ਨਾਲ ਕਲਸ਼ ਲੈਣ ਲਈ ਪਹੁੰਚੇ। ਇਸ ਕਾਰਜਕ੍ਰਮ ਦੌਰਾਨ ਲੋਕਾਂ ਨੇ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਦੇ ਖੂਬ ਨਾਅਰੇ ਵੀ ਲਗਾਏ। ਇਸ ਪ੍ਰੋਗਰਾਮ ਦੇ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਪ੍ਰਵੀਨ ਕੁਮਾਰ ਅਸ਼ਵਨੀ ਮਹਾਜਨ ਨੇ ਦੱਸਿਆ ਕਿ ਸ਼ਹਿਰ ਦੇ ਕਰੀਬ ਵੀਹ ਮੰਦਰਾਂ ਨੂੰ ਕਲਸ਼ ਵੰਡੇ ਗਏ ਆ ਔਰ ਲੋਕ ਬੜੇ ਢੋਲ ਧਮਾਕਿਆਂ ਦੇ ਨਾਲ ਕਲਸ਼ ਲੈ ਕੇ ਆਪੋ ਆਪਣੇ ਮੰਦਰਾਂ ਨੂੰ ਗਏ।
ਬਹੁਤ ਹੀ ਅੱਛੀ ਗੱਲ ਹੈ ਜੀ, ਬਹੁਤ ਹੀ ਵਧੀਆ। ਭਗਵਾਨ ਰਾਮ ਨੇ ਜਿਹੜਾ ਇਹ ਮੌਕਾ ਸਾਨੂੰ ਜਿਹੜਾ ਦਿੱਤਾ ਆ ਔਰ ਇਹਦੇ ਅੰਦਰ ਬਹੁਤ ਹੀ ਬਲੀਦਾਨੀਆਂ ਦਾ ਬਲੀਦਾਨ ਹੈ। ਸਾਢੇ ਚਾਰ ਲੱਖ ਲੋਕ ਜਿਹੜੇ ਹਿੰਦੂ ਸਮਾਜ ਦੇ, ਉਹ ਇਸ ਦਿਨ ਨੂੰ ਦੇਖਣ ਵਾਸਤੇ ਬਲੀਦਾਨ ਹੋ ਗਏ। ਤਾਂ ਜਿਹੜਾ ਅੱਜ ਦਾ ਦਿਨ ਆ, ਇਹ ਪ੍ਰਭੂ ਦੀ ਬੜੀ ਈਸ਼ਵਰ ਦੀ ਕਿਰਪਾ ਹੋਈ ਆ ਕਿ ਇਹ ਜਿਹੜਾ ਕਾਰਜਕ੍ਰਮ ਹੋਇਆ, ਇਹ ਜਿਹੜਾ ਮੰਦਿਰ ਦਾ ਭਵਯ ਨਿਰਮਾਣ ਹੋਇਆ, ਇਹ ਸਾਨੂੰ ਅੱਜ ਸੁਭਾਗਿਆ ਹੈ ਸਾਡਾ ਕਿ ਅਸੀਂ ਇਹਦੇ ਅੰਦਰ ਜਿਹੜੇ ਆ ਸ਼ਾਮਿਲ ਹੋਏ, ਕੰਮ ਕਰਨ ਦਾ ਸਾਨੂੰ ਮੌਕਾ ਮਿਲਿਆ। ਦੂਸਰੀ ਗੱਲ ਇਹ ਹੈ ਕਿ ਜਿਹੜਾ ਇਹ ਕੰਮ ਹੈ, ਇਹਦੇ ਨਾਲ ਜਨ ਜਾਗਰਣ ਹੋਏਗਾ। ਭਗਵਾਨ ਦਾ ਕੰਮ ਕਰਦੇ ਕਰਦੇ ਭਗਵਾਨ ਦੇ ਕੰਮ ਨੂੰ ਲੈ ਕੇ ਅਸੀਂ ਜਦੋਂ ਜਾਵਾਂਗੇ ਸਮਾਜ ਦੇ ਅੰਦਰ, ਤਾਂ ਸਮਾਜ ਦੇ ਅੰਦਰ ਜਿਹੜਾ ਜਨ ਜਾਗਰਣ ਹੋਏਗਾ, ਉਹ ਰਾਮ ਜੀ ਦਾ ਨਾਮ ਘਰ ਘਰ ਦੇ ਅੰਦਰ ਜਾਏਗਾ, ਲੋਕ ਉਹਦੇ ਨਾਲ ਜੁੜਨਗੇ। ਬਹੁਤ ਹੀ ਵੱਡੀ ਇੱਕ ਜਿਹੜੀ ਆ ਉਪਲਬਧੀ ਜਿਹੜੀ ਆ ਉਹ ਸੰਗਠਨ ਔਰ ਸਮਾਜ ਵੱਲੋਂ ਜਿਹੜੀ ਆ ਉਹ ਹੋਏਗੀ। ਔਰ ਦੇਖਣ ਵਾਲੀ ਗੱਲ ਹੈ ਕਿ ਲੋਕੀ ਸਵੈਮ ਸਫੂਰਤ ਇਸ ਕੰਮ ਨੂੰ ਕਰ ਰਹੇ ਆ। ਸੰਗਠਨ ਇੱਕ ਦਿਸ਼ਾ ਦੇ ਰਿਹਾ ਵਾ, ਲੇਕਿਨ ਸਮਾਜ ਜਿਹੜਾ ਆ ਉਹ ਬਹੁਤ ਹੀ ਵੱਡੀ ਗਿਣਤੀ ਦੇ ਅੰਦਰ ਜਿਹੜਾ ਹੈ ਇਹਦੇ ਅੰਦਰ ਸ਼ਾਮਿਲ ਹੋ ਰਿਹਾ, ਆ ਰਿਹਾ। ਔਰ ਲੋਕੀ ਆਪਾਂ ਹੈਰਾਨ ਹੋ ਜਾਵਾਂਗੇ ਕਿ ਜਿਸ ਵੇਲੇ ਬਾਈ ਤਰੀਕ ਨੂੰ ਐਸਾ ਰਾਮਮय ਵਾਤਾਵਰਣ ਕਦੀ ਇਤਿਹਾਸ 'ਚ ਦੇਖਿਆ ਨਹੀਂ ਹੋਏਗਾ। ਸਿਰਫ ਥੋੜ੍ਹੀ ਜਿਹੀ ਜੋਤ ਜਗਾਉਣ ਦੀ ਲੋੜ ਸੀ, ਉਹ ਸੰਗਠਨ ਨੇ ਜਗਾ ਦਿੱਤੀ ਤੇ ਜਿਹਦੇ ਨਾਲ ਹੁਣ ਘਰ ਘਰ ਦੇ ਅੰਦਰ ਜਿਹੜਾ ਹੈ ਪ੍ਰਚਾਰ ਪ੍ਰਸਾਰ ਜਿਹੜਾ ਹੈ ਉਹ ਅਵਸ਼ਯ ਹੋਏਗਾ। ਪ੍ਰਭੂ ਦਾ ਆਸ਼ੀਰਵਾਦ ਜਿਹੜਾ ਹੈ ਉਹ ਅੱਜ ਆਪਣੇ ਭਾਰਤ ਵਰਸ਼ ਤੇ ਹੈ। ਪ੍ਰਭੂ ਦਾ ਆਸ਼ੀਰਵਾਦ ਸਾਡੇ ਭਾਰਤ ਵਰਸ਼ ਤੇ ਹੈ। ਇਹਦੀ ਜਿਹੜੀ ਗੱਲ ਹੈ ਉਹ ਸਾਨੂੰ ਨਜ਼ਰ ਆ ਰਹੀ ਹੈ, ਕਿਉਂਕਿ ਦੇਸ਼ ਦਾ ਪ੍ਰਭੂਤਵ, ਦੇਸ਼ ਦਾ ਬੰਧੁਤਵ, ਦੇਸ਼ ਦੀ ਆਤਮੀਯਤਾ, ਦੇਸ਼ ਦਾ ਜਿਹੜਾ ਮਾਨ ਸਤਿਕਾਰ ਹੈ ਪੂਰੇ ਵਿਸ਼ਵ ਦੇ ਅੰਦਰ ਜਿਹੜਾ ਵਾ ਸਰਵ ਮਾਨਯ ਹੋ ਰਿਹਾ। ਤਾਂ ਬਹੁਤ ਬਹੁਤ ਰਾਮ ਜੀ ਦੀ ਕਿਰਪਾ ਹੈ, ਬਹੁਤ ਬਹੁਤ ਹਿੰਦੂ ਸਮਾਜ ਦਾ ਸਾਥ ਹੈ, ਸਹਿਯੋਗ ਹੈ। ਔਰ ਮੈਨੂੰ ਲੱਗਦਾ ਕਿ ਇਤਿਹਾਸਿਕ ਦਿਨ ਹੋਏਗਾ ਔਰ ਜਿਹੜਾ ਆਪਣਾ ਭਾਰਤ ਵਰਸ਼ ਆ ਉਹਦੇ ਲਈ ਇੱਕ ਨਵੀਂ ਕਰਵਟ ਹੋਏਗੀ, ਉਹ ਇੱਕ ਨਵੀਂ ਉਚਾਈ ਤੇ ਪਹੁੰਚੇਗਾ। ਇਹਨਾਂ ਸ਼ਬਦਾਂ ਦੇ ਨਾਲ ਹੀ ਬਹੁਤ ਬਹੁਤ ਤੁਹਾਡਾ ਧੰਨਵਾਦ। ਜੈ ਸ਼੍ਰੀ ਰਾਮ।
ਅਸੀਂ ਆਪਣੇ ਆਪ ਨੂੰ ਬਹੁਤ ਸੁਭਾਗਿਆਸ਼ਾਲੀ ਸਮਝਦੇ ਹਾਂ ਕਿ ਅਸੀਂ ਇਹ ਵਾਲਾ ਦਿਨ ਦੇਖ ਰਹੇ ਹਾਂ ਤੇ ਸਾਡੇ ਬਹੁਤ ਲੋਕਾਂ ਨੇ ਬਹੁਤ ਬਲੀਦਾਨ ਦਿੱਤੇ ਹੈ ਪਰ ਅਸੀਂ ਬਹੁਤ ਸੌਭਾਗਿਆਸ਼ਾਲੀ ਹਾਂ ਕਿ ਅਸੀਂ ਇਹ ਦਿਨ ਦੇਖ ਰਹੇ ਹਾਂ ਤੇ ਸਾਨੂੰ ਬਾਈ ਜਨਵਰੀ ਦਾ ਇੰਤਜ਼ਾਰ ਹੈ ਤੇ ਬਾਈ ਜਨਵਰੀ ਨੂੰ ਅਸੀਂ ਦੀਵਾਲੀ ਮਨਾਵਾਂਗੇ।
ਪ੍ਰਧਾਨ ਮੰਤਰੀ ਜੀ ਨੇ ਅਪੀਲ ਕੀਤੀ ਹੈ ਕਿ ਬਾਈ ਨੂੰ ਲੋਕ ਅਯੋਧਿਆ ਨਾ ਆਉਣ, ਆਪਣੇ ਆਪਣੇ ਘਰਾਂ ਦੇ ਵਿੱਚ ਜਿਹੜਾ ਵਾ ਕਾਰਜਕ੍ਰਮ ਕਰਨ। ਇਸ ਨੂੰ ਲੈ ਕੇ ਕਿੱਦਾਂ ਦੀਆਂ ਮਹਿਲਾਵਾਂ ਵੱਲੋਂ ਘਰਾਂ 'ਚ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ?
ਮਹਿਲਾਵਾਂ ਦੇ ਵਿੱਚ ਬਹੁਤ ਜੋਸ਼ ਹੈ, ਸਭ ਜਾਣਾ ਚਾਹੁੰਦੇ ਆ ਅਯੋਧਿਆ, ਲੇਕਿਨ ਉੱਥੇ ਦੇ ਰਸ਼ ਨੂੰ ਵੇਖਦੇ ਹੋਇਆਂ ਸਾਨੂੰ ਹੱਲੇ ਆਪਣਾ ਪ੍ਰੋਗਰਾਮ ਨਹੀਂ ਬਣਾਉਣਾ ਚਾਹੀਦਾ। ਬਾਈ ਤਰੀਕ ਨੂੰ ਆਪਣੇ ਘਰ, ਆਪਣੇ ਮੰਦਿਰਾਂ ਦੇ ਵਿੱਚ ਮੈਂ ਮੈਂ ਪ੍ਰੋਗਰਾਮ ਕਰਨਾ ਚਾਹੀਦਾ ਹੈ ਤੇ ਰਾਤੀ ਦੀਪਾਵਲੀ ਮਨਾਉਣੀ ਚਾਹੀਦੀ।
ਅਯੋਧਿਆ 'ਚ ਸ਼੍ਰੀ ਰਾਮਚੰਦਰ ਜੀ ਦਾ ਪ੍ਰਾਣ ਪ੍ਰਤਿਸ਼ਠਾ ਦਾ ਪ੍ਰੋਗਰਾਮ ਜਿਹੜਾ ਹੋਣ ਜਾ ਰਿਹਾ, ਉਹਨਾਂ ਨੂੰ ਲਈ ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ। ਅਸੀਂ ਰਾਮਚੰਦਰ ਜੀ ਦੀ ਇਸ ਪ੍ਰਾਣ ਪ੍ਰਤਿਸ਼ਠਾ ਦੇ ਪ੍ਰੋਗਰਾਮ ਤੇ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਅਤੇ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਬਾਈ ਜਨਵਰੀ ਨੂੰ ਸ਼੍ਰੀ ਦੀਵਾਲੀ ਦੀ ਤਰ੍ਹਾਂ ਤੁਸੀਂ ਇਸ ਪਰਵ ਨੂੰ ਮਨਾਉਣਾ ਹੈ।
ਕਿੰਨੇ ਕਲਸ਼ ਮੰਗਾਏ ਗਏ ਤੇ ਕਿੰਨੇ ਮੰਦਰਾਂ ਨੂੰ ਦਿੱਤੇ ਹੈ?
ਅਸੀਂ ਕੁੱਲ ਵੀਹ ਕਲਸ਼ ਮੰਗਾਏ ਔਰ ਵੀਹ ਮੰਦਰਾਂ ਨੂੰ ਦਿੱਤੇ ਗਏ ਨੇ।
ਕਿੱਥੇ ਸਥਾਪਿਤ ਹੋਣਗੇ ਤੇ ਅੱਗੋਂ ਕੀ ਪ੍ਰੋਗਰਾਮ ਹੈ?
ਇਹ ਸਾਰੇ ਕਲਸ਼ ਆਪਣੇ ਆਪਣੇ ਲਾਗੇ ਜਿਹੜੇ ਮੰਦਿਰ ਪੈਂਦੇ ਆ, ਉਹਨਾਂ ਵਿੱਚ ਸਥਾਪਿਤ ਕੀਤੇ ਜਾਣਗੇ।
ਲੋਕਾਂ ਨੂੰ ਘਰਾਂ ਘਰਾਂ 'ਚ ਕਹਿੰਦੇ ਨਿਮੰਤਰਣ ਕਿੱਦਾਂ ਦੇਣੇ ਜਾ
ਇਹਨਾਂ ਲੋਕਾਂ ਦੇ ਜਿਹੜੇ ਮੰਦਿਰਾਂ ਦੀਆਂ ਟੋਲੀਆਂ ਘਰ ਘਰ ਜਾ ਕੇ ਪ੍ਰਭੂ ਰਾਮ ਸ਼੍ਰੀ ਬਾਰੇ ਜਾਣਕਾਰੀ ਦੇਣਗੇ ਅਤੇ ਸਿੱਧਾ ਹੀ ਰਾਮ ਜੀ ਦੇ ਨਾਲ ਉਹਨਾਂ ਨੂੰ ਜੋੜਨਗੇ ਅਤੇ ਭਗਵਾਨ ਰਾਮ ਜੀ ਦਾ ਅਯੋਧਿਆ ਵਿੱਚ ਜੋ ਜਨਮ ਭੂਮੀ ਤੇ ਮੰਦਿਰ ਬਣਿਆ ਹੈ, ਉਹਦੀ ਵਧਾਈ ਵੀ ਦੇਣਗੇ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅਪੀਲ ਕੀਤੀ ਹੈ ਕਿ ਆਪਣੇ ਆਪਣੇ ਘਰਾਂ 'ਚ ਰਹਿ ਕੇ ਪੂਜਾ ਕਰੋ। ਤੁਸੀਂ ਇਹ- ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਬਿਲਕੁਲ ਸਹੀ ਗੱਲ ਹੈ। ਸਾਨੂੰ ਬਹੁਤ ਸਮਝ ਨਾਲ ਅਤੇ ਵਿਚਾਰ ਨਾਲ ਕੰਮ ਕਰਦੇ ਹੋਏ ਆਪਣੇ ਉੱਤੇ ਸੰਯਮ ਰੱਖ ਕੇ ਇਹ ਕੰਮ ਕਰਨਾ ਹੈ, ਕਿਉਂਕਿ ਬਾਹਰੀ ਤਾਕਤਾਂ ਚਾਹੁੰਦੀਆਂ ਨੇ ਕਿ ਕੋਈ ਨਾ ਕੋਈ ਬਖੇੜਾ ਹੋਵੇ, ਪਰ ਸਾਨੂੰ ਇਹਦਾ ਪੁਰਜ਼ੋਰ ਖੰਡਨ ਕਰਦੇ ਹੋਏ ਇਸ ਦਿਨ ਨੂੰ ਦੀਵਾਲੀ ਦੇ ਤੌਰ ਤੇ ਮਨਾਉਂਦੇ ਹੋਏ ਆਪਣੇ ਆਪ ਨੂੰ ਸੰਯਮਿਤ ਰੱਖਣਾ ਹੈ।